ਸੀ ਵੀਰੇ, ਟਰਬੋ ਚੋਂ ਇੱਕ ਪਾਈਪ MPC unit ਤੱਕ ਜਾਂਦਾ ਗਾ।
ਠੀਕ ਹੈ।
ਜਦੋਂ ਲੋਡ ਅਨੁਸਾਰ ਜਦੋਂ ਟਰੈਕਟਰ ਦਬਦਾ ਜਾਂ ਆਪਾਂ ਜ਼ਿਆਦਾ ਰੇਸ ਕਰਦੇ ਆ, ਜਿਵੇਂ ਟਰਬੋ ਦਾ ਫਲੋ ਵੱਧਦਾ, ਉਵੇਂ ਹੀ ਫਲੋ MPC ਤੱਕ ਪਹੁੰਚਦਾ ਹੈਗਾ।
ਉਵੇਂ ਉਨੀ ਹਵਾ
ਉਨਾ ਹੀ। ਹਾਂ, MPC unit 'ਚ ਇੱਕ ਪੱਤਾ ਹੁੰਦਾ ਜਿਹੜਾ ਗਾਹਾਂ ਰੈਕ ਰਾਡ ਨਾਲ ਕਨੈਕਟ ਹੁੰਦਾ ਹੈਗਾ।
ਠੀਕ ਹੈ ਜੀ।
ਵੀ ਕਹਿਣ ਦਾ ਮਤਲਬ ਆ ਵੀ ਸਿੱਧਾ ਸਾਫ਼ ਜਿਹਾ ਵੀ MPC unit ਇਹੋ ਜਿਹੀ ਚੀਜ਼ ਆ ਵੀ ਜਿਹੜੀ ਲੋਡ ਅਨੁਸਾਰ ਤੇਲ ਵਧਾਉਂਦੀ ਆ।
ਠੀਕ ਹੈ।
ਲੋਡ ਅਨੁਸਾਰ ਘਟਾ ਵੀ ਦਿੰਦੀ ਆ।
ਲੋਡ ਅਨੁਸਾਰ ਘਟਾ
ਘਟਾ ਵੀ ਦਿੰਦੀ ਆ। ਵੀ MPC unit ਜਿਹੜੇ ਟਰੈਕਟਰ ਤੇ ਲੱਗਿਆ ਉਹ ਫਾਲਤੂ ਸਮੋਕ ਨਹੀਂ ਕਰੂਗਾ, ਧੂੰਆਂ ਨਹੀਂ ਮਾਰੂਗਾ।
ਠੀਕ ਹੈ।
ਜਦੋਂ ਉਹਨੂੰ ਫਿਊਲ ਦੀ ਲੋੜ ਆ, ਉਦੋਂ ਟਰਬੋ ਦੀ ਹਵਾ ਨੂੰ ਸੈਂਸ ਕਰਕੇ ਉਹਦਾ ਪੱਤਾ ਤੇਲ ਆਪਣੇ ਆਪ ਵਧਾ ਦੂਗਾ।
ਆਪਣੇ ਠੀਕ ਹੈ।
ਜਦੋਂ ਟਰੈਕਟਰ ਨੂੰ ਲੋੜ ਆ। ਤੇ ਜੇ MPC unit ਆਪਾਂ ਨਾ ਲਾਵਾਂਗੇ, ਤੇਲ ਤਾਂ ਆਪਾਂ ਫਿਰ ਵੀ ਵਧਾ ਸਕਦੇ ਆ, ਪਰ ਹਰ ਕੰਡੀਸ਼ਨ 'ਚ ਵਧਿਆ ਹੀ ਰਹਿ ਜਾਂਦਾ।
ਤੇਲ ਨਾਟ ਤੋਂ ਉਹ ਫਿਰ ਹਰ ਜਿੰਨੇ ਮੰਨ ਲਓ ਉਹਨੇ ਇੱਕ ਫਲੋ 'ਚ ਹੀ ਵਧਿਆ ਰਹਿਣਾ।
ਇੱਕ ਫਲੋ 'ਚ ਵਧਿਆ ਰਹਿਣਾ ਕੰਮ, ਚਾਹੇ ਤੁਸੀਂ ਈਜ਼ੀ ਲੈਣਾ, ਚਾਹੇ ਕੋਈ ਹਾਰਡ ਲੈਣਾ, ਕੁਝ ਵੀ ਲੈਣਾ, ਉਹਨੇ ਜਦੋਂ ਤੁਸੀਂ ਰੇਸ ਕਰਨੀ ਹੈ, ਟਰੈਕਟਰ ਨੇ ਧੂੰਆਂ ਮਾਰਨਾ, ਹਨਾ, ਧੂੰਆਂ ਮਾਰਨਾ ਫਾਲਤੂ ਮਤਲਬ ਇੱਕ ਵੇਸਟੇਜ ਆ।
ਹਾਰਡ ਲੈਣਾ।
ਉਹ ਵੇਸਟੇਜ ਨੂੰ ਵੀ ਰੋਕਦੀ ਆ MPC unit, ਕਿਉਂਕਿ ਲੋਡ ਅਨੁਸਾਰ ਤੇਲ ਵਧਾਉਂਦੀ ਆ, ਵਧੀਆ ਚੀਜ਼ ਆ।
ਵੇਸਟੇਜ ਵੀਰੇ।